ਅੱਜ ਅਸੀਂ ਇੱਕ ਬੜੀ ਅਹਿਮ ਪ੍ਰੋਗਰਾਮ 'ਚ ਇਕੱਠੇ ਹੋਏ ਹਾਂ ਕਿ ਸਾਡੇ ਜਿਹੜੇ ਨੌਜਵਾਨਾਂ ਨੇ ਆ ਪ੍ਰਾਪਤੀਆਂ ਕੀਤੀਆਂ ਨੇ ਖੇਡਾਂ ਵਿੱਚ, ਆ ਏਸ਼ੀਅਨ ਗੇਮਸ ਦੇ ਵਿੱਚ, ਉਹਨਾਂ ਨੂੰ ਵਧਾਈ ਦੇਣੀ, ਉਹਨਾਂ ਦੀ ਸ਼ਲਾਘਾ ਕਰਨੀ ਔਰ ਉਹਨਾਂ ਨੂੰ ਜੋ ਵੀ ਪੰਜਾਬ ਸਰਕਾਰ ਦੇ ਸਕਦੀ ਹੈ ਉਹਨਾਂ ਨੂੰ ਦੇਈਏ। ਇਹਦਾ ਸਿਰਫ ਇਹਨਾਂ ਦੀ ਮਿਹਨਤ ਦਾ ਫਲ ਨਹੀਂ, ਇਹ ਇੱਕ ਆਉਣ ਵਾਲੇ ਸਮੇਂ 'ਚ ਨੌਜਵਾਨਾਂ ਵਾਸਤੇ ਇੱਕ ਮਿਸਾਲ ਵੀ ਹੈ। ਔਰ ਮੈਂ ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਡੇ ਨੌਜਵਾਨ ਹੋਰ ਕੰਮਾਂ ਨੂੰ ਛੱਡ ਕੇ ਖੇਡਾਂ ਵੱਲ ਤੁਰਨ ਔਰ ਉਹਦੇ ਵਾਸਤੇ ਸਾਡੀ ਸਰਕਾਰ ਸਪੋਰਟਸ ਆਪਣੇ ਪਿੰਡਾਂ ਵਿੱਚ ਹੋਰ ਕਿਤੇ ਅਸੀਂ ਲਿਆਉਣਾ ਚਾਹੁੰਦੇ ਹਾਂ। ਔਰ ਤੁਹਾਡੇ ਸਪੋਰਟਸ ਮਿਨਿਸਟਰ ਸਾਹਿਬ ਹੁਣੀ ਬਣੇ ਨੇ ਥੋੜ੍ਹੀ ਦੇਰ ਪਹਿਲਾਂ, ਪਰ ਇਹਨਾਂ ਨੇ ਬੜਾ ਬੜੀ ਦਿਲਚਸਪੀ ਦਿੱਤੀ ਹੈ ਇਸ ਖੇਡ 'ਚ। ਇਹ ਵੀ ਖੇਡ ਖਿਡਾਰੀ ਨੇ। ਇੱਕੋ ਇਹਨਾਂ 'ਚ ਇੱਕੋ ਇਹਨਾਂ 'ਚ ਕਮੀ ਰਹਿ ਗਈ ਕਿ ਜਦੋਂ ਅਸੀਂ ਦੋਨੋਂ Shooting ਦੇ ਵਿੱਚ ਨੈਸ਼ਨਲਸ 'ਚ ਹਿੱਸਾ ਪਾ ਰਹੇ ਸੀ, ਮੈਂ ਸਿਲਵਰ ਮੈਡਲ ਜਿੱਤਿਆ ਸੀ, ਇਹ ਬ੍ਰੌਂਜ਼ ਜਿੱਤੇ ਸੀ। ਸੋ ਇਹ ਬੜੀ ਖੁਸ਼ੀ ਹੈ ਕਿ ਅੱਜ ਕਿ ਮੈਂ ਸਾਰਿਆਂ ਨੂੰ ਇੱਥੇ ਮਿਲ ਸਕਿਆ। ਸਾਡਾ ਇੱਕ ਇਤਿਹਾਸ ਹੈ ਔਰ ਮੈਨੂੰ ਅੱਜ ਖੁਸ਼ੀ ਹੋਈ, ਪ੍ਰਗਟ ਜੀ ਤੋਂ ਦੱਸ ਰਹੇ ਸੀ, ਪ੍ਰਗਟ ਜੀ ਕਿੱਥੇ ਗਏ? ਅੱਛਾ ਇੱਧਰ, ਕਿ ਛੱਤੀ ਵਿੱਚੋਂ ਬਾਈ ਖਿਡਾਰੀ ਸਾਡੇ ਦੋਨੋਂ ਟੀਮਾਂ ਦੇ ਵਿੱਚ, ਸੀਨੀਅਰ ਔਰ ਜੂਨੀਅਰ ਦੇ ਵਿੱਚ ਪੰਜਾਬ ਤੋਂ ਨੇ ਹਾਕੀ ਦੇ ਵਿੱਚ। ਔਰ ਸਾਡੀ ਇੱਕ ਪਰੰਪਰਾ ਹੁੰਦੀ ਸੀ, ਸਾਡਾ ਇੱਕ ਇਤਿਹਾਸ ਸੀ ਕਿ ਪੰਜਾਬ ਹਰ ਵੇਲੇ ਹਰ ਪੱਖੋਂ ਅੱਗੇ ਰਹਿੰਦਾ ਸੀ। ਇੱਕ ਟਾਈਮ ਸੀ ਕ੍ਰਿਕਟ ਵਿੱਚ ਵਿੱਚ ਨਵਜੋਤ ਨੂੰ ਪਤਾ ਹੋਊ ਕਿ ਸਦਰਨ ਪੰਜਾਬ ਜੋ ਪਟਿਆਲੇ ਦੀ ਟੀਮ ਸੀ, ਸੈਵਨ ਆਲ ਇੰਡੀਆ ਕੈਪਸ ਹੁੰਦੇ ਸੀ ਉਹਦੇ ਵਿੱਚ। I remember ਸਮ ਉੱਥੇ ਮੁਹੰਮਦ ਨਿਸਾਰ ਸੇ ਫਾਸਟ ਬੋਲਰ, ਅਮਰ ਸਿੰਘ ਸੇ fast bowler, Wazir Ali, Amir Ali was the opening bats ਜਿਹੜੇ ਹੁੰਦੇ ਸੀ। ਮੇਰੇ ਫਾਦਰ ਸੇ ਜੋ ਕਿ ਉਦੋਂ ਖੇਡਦੇ ਸੀ ਇੰਡੀਆ ਵਾਸਤੇ, he was captain in nineteen thirty three thirty four. ਇਸ ਕਿਸਮ ਦੇ ਸੇ ਦੇ ਵਰ ਅਬਾਊਟ ਸੱਤ ਕੈਪ ਸੇ ਜਿਹੜੇ ਆਲ ਇੰਡੀਆ ਸੇ। ਐਂਡ ਤੁਸੀਂ ਅੱਜ ਜ਼ਿਕਰ ਕੀਤਾ ਸੀ ਕਿ ਮੇਰੇ ਦਾਦਾ ਜੀ ਸੇ ਮਹਾਰਾਜਾ ਭੁਪਿੰਦਰ ਸਿੰਘ, ਜੋ ਇਹ ਖੇਡਣ ਲਈ ਆਏ ਸੀ ਉਰੇ, ਜਿਹੜੀ ਅਸਲ ਦੀ ਕਰਨੀ ਸੀ ਤੁਹਾਨੂੰ ਉਹ ਨਹੀਂ ਤੁਸੀਂ ਭੁੱਲ ਗਏ ਕਹਿਣੀ ਕਿ ਉੱਨੀ ਸੌ ਬਾਈ ਵਿੱਚ ਓਲੰਪਿਕ ਮੂਵਮੈਂਟ ਹੀ ਮਹਾਰਾਜਾ ਭੁਪਿੰਦਰ ਸਿੰਘ ਲੈ ਕੇ ਆਏ ਸੀ ਹਿੰਦੁਸਤਾਨ 'ਚ।
nineteen twenty-two, the Olympic movement came, and it was the first games, and he was the first uh, Indian Olympic president.
First Asian Games, sir.
Then my father became president. ਫਿਰ ਮੇਰੇ ਚਾਚਾ ਜੀ ਸੇ ਰਾਜਾ ਬਾਲੰਦਰ ਸਿੰਘ ਜੀ, ਜੋ ਪ੍ਰੈਜ਼ੀਡੈਂਟ ਰਹੇ। ਫਿਰ ਰਣਧੀਰ ਮੇਰੇ ਬ੍ਰਦਰ, ਜਿਹੜੇ ਆਈ ਓ ਸੀ ਦੇ ਮੈਂਬਰ ਵੀ ਹੈ ਅੱਜ। ਔਰ my son has now taken up the game. He is now, I think the shooters would know, he is president of the Indian uh, uh, National Rifle Association. And in fact, today he's in Argentina. Otherwise, he would have been here to uh, cheer his own youngsters, ਜਿਨ੍ਹਾਂ ਨੇ, who have achieved all this uh, great. In fact, shooting is doing very well, and I'm very happy to hear that. But uh, I hope in the years to come it will improve further, and we will eventually, uh, of course, we are world class already, but we have to monopolize it totally and, uh, and do very well in the coming Olympics and, and the other world championships that take place. So I am happy today to be here, part of this great uh, event, which has been organized to honor our sports personnel, uh, people who have young boys and girls who have done so well in the Asian Games. And I hope in another few years when the Olympics are held, we will be here again to stand here and to facilitate many, many more who will bring laurels to this country and to themselves. So my congratulations to all of you. My congratulations to the department, which has done so well. Sanjay, where is he?
Sanjay ji, C M Sahib is.
Sanjay ji is our secretary, sports, and our minister, Gurmeet, and all.
Come on, Amrit.
Amritji, where is you? She is our director sports. In fact, she is also, uh, are you an Asian one or Olympic one? Asian, Asian cycling. <laughs> Asian. So it's, we've got, Punjab ਦੇ ਵਿੱਚ ਕੋਈ ਟੈਲੈਂਟ ਦੀ ਕਮੀ ਨਹੀਂ। ਕੁਐਸਚਨ is ਉਹਨੂੰ ਚੈਨਲਾਈਜ਼ ਕਰਨਾ ਹੈ ਔਰ ਉਹ ਚੈਨਲਾਈਜ਼ ਹੁਣ ਤੁਹਾਡਾ ਕੰਮ ਹੋਊਗਾ। ਸਾਡੇ ਵੱਲੋਂ ਜੋ ਤੁਸੀਂ ਸਰਕਾਰ ਵੱਲੋਂ ਚਾਹੁੰਦੇ, ਮੇਰਾ ਖਿਆਲ ਕੈਬਨਿਟ ਤਿਆਰ ਬੈਠੀ ਹੈ ਤੁਹਾਨੂੰ ਸਪੋਰਟ ਕਰਨ ਵਾਸਤੇ।
Cheers.
ਤੁਸੀਂ ਬਸ ਤਗੜੇ ਹੋ ਔਰ ਆਪਣੇ ਬੱਚਿਆਂ ਨੂੰ ਅੱਗੇ ਜੋੜੋ ਤਾਂ ਕਿ ਸਾਡੇ ਦੇਸ਼ ਵਾਸਤੇ ਔਰ ਆਪਣੇ ਪੰਜਾਬ ਵਾਸਤੇ ਇਹ ਆਪਣੇ ਬੜੇ ਲੌਰਲਸ ਲੈ ਕੇ ਆ ਸਕਣ। ਤੋ ਬਹੁਤ ਖੁਸ਼ੀ ਹੋਈ ਅੱਜ ਸਵੇਰੇ ਉਰੇ ਹੋ ਕੇ, ਉਰੇ ਆ ਕੇ, ਔਰ ਮੈਂ ਆਸ ਕਰਦਾ ਕਿ ਜਿਹੜੇ ਬੱਚਿਆਂ ਨੂੰ ਅਸੀਂ ਨਹੀਂ ਮਿਲੇ, ਇੱਕ ਦਿਨ ਤੁਸੀਂ ਮਿਲਾ ਦੇਣਾ ਜ਼ਰੂਰ, ਜਿਹੜੇ ਅੱਜ ਕੈਂਪਾਂ ਦੇ ਵਿੱਚ ਗਏ ਨੇ।
ਮੈਂ ਮਿਲਾ।
ਔਰ ਤੁਸੀਂ ਸਾਰੇ ਹੁਣ ਤਿਆਰੀ ਕਰ ਲਓ, ਦੋ ਤਿੰਨ ਸਾਲ ਦੇ ਵਿੱਚ ਆਪਾਂ ਅੱਗੇ ਜਾ ਕੇ ਓਲੰਪਿਕਸ ਦੇ ਵਿੱਚ ਹਿੱਸਾ ਪਾ ਕੇ ਜਿੱਤ ਕੇ ਆਏ ਤਗਮੇ ਜਿੰਨੇ ਵੀ ਆਪਾਂ ਲਿਆ ਸਕਦੇ ਹਾਂ। ਬਹੁਤ ਸ਼ੁਕਰੀਆ, ਧੰਨਵਾਦ।
ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।